50 ਸਾਲ ਪੁਰਾਣੀਆਂ ਮਸ਼ੀਨਾਂ ਨੇ ਜੜੀਆਂ ਇਹਨਾਂ ਦੇ ਦਾਦਿਆਂ ਪੜਦਾਦਿਆਂ ਨੇ ਲਿਆਂਦੀਆਂ ਨੇ ਤੇ ਅੱਜ ਵੀ ਉਹਨਾਂ ਦੇ ਨਾਲ ਦੇਸੀ ਦਵਾਈਆਂ ਬਣਾ ਰਹੇ ਅਸੀਂ ਜੀ ਚਾਰ ਪੀੜੀਆਂ ਤੋਂ ਤਰਨ ਤਰਨ ਸਾਹਿਬ ਦੇ ਵਿੱਚ ਸੇਵਾ ਕਰ ਰਹੇ ਆ ਸਾਡੇ ਦਾਦਾ ਜੀ ਸਾਡੇ ਪਿਤਾ ਜੀ ਸਾਡੇ ਵੱਡੇ ਬਾਪੂ ਜੀ ਸੇਵਾ ਕਰ ਰਹੇ ਨੇ ਇਹ ਸਾਨੂੰ ਇਹ ਜਿਹੜਾ ਖਰਲਵਾ ਇਹ ਬਾਬਾ ਹੀਰਾ ਸਿੰਘ ਜੀ ਦੇ ਨਾਂ ਤੋਂ ਵੱਲੋਂ ਸਾਨੂੰ ਦਿੱਤਾ ਗਿਆ ਸਾਡੇ ਦਾਦਾ ਜੀ ਨੂੰ ਅਸ਼ੀਰਵਾਦ ਦੇ ਤੌਰ ਤੇ ਉਹਨਾਂ ਦੇ ਹੱਥ ਲਿਖਤ ਗ੍ਰੰਥ ਵੀ ਸਾਡੇ ਕੋਲ ਨੇ ਤੇ ਜਿਹੜੇ ਕੀ ਉਹ ਸੰਮਤ 1903 ਦੇ ਵਿੱਚ ਸੰਪੂਰਨ ਕੀਤੇ ਹੋਏ ਗ੍ਰੰਥ ਨੇ ਪਾਪ ਜੀ ਨੂੰ ਮੈਂ ਦਿਖਾ ਰਿਆਂ 1970 ਤੋਂ 75 ਦੇ ਵਿੱਚ ਦਾਦਾ ਜੀ ਸਾਡੇ ਦਾਦੇ ਜੀ ਸੰਤ ਬਾਬਾ ਲਾਲ ਸਿੰਘ ਜੀ ਨੇ ਨਈ ਮਸ਼ੀਨਾਂ ਲਾਈਆਂ ਜੀ ਲਿਆ ਕੇ ਇਹ ਅੱਜ ਤੱਕ ਸਾਡੇ ਪਰਿਵਾਰ ਕੋਲ ਉਸੇ ਤਰ੍ਹਾਂ ਚੱਲ ਰਹੀਆਂ ਨੇ ਤੇ ਬੜੀ ਪਰਮਾਤਮਾ ਦੀ ਕਿਰਪਾ ਤੇ ਉਹਨਾਂ ਦੀ ਰਹਿਮਤ ਤੇ ਇੰਨੀ ਬਰਕਤ ਆ ਕਿ ਉਹਨਾਂ ਦੇ ਵਿੱਚ ਦਵਾਈ ਬੰਦੀ ਆ ਤੇ ਲੋਕ ਇਹ ਤਾਂ ਆਮ ਜਿੱਥੋਂ ਮਰਜੀ ਅੰਬਰਸਰੂ ਮਿਲ ਜਾਂਦਾ 7-800 500 700 ਦਾ ਸਹਾਈ ਦੇ ਹਿਸਾਬ ਨਾਲ ਮਿਲ ਜਾਂਦਾ ਦੂਜਾ ਨੰਬਰ ਇਹਦੀ ਜਨਾ ਕਸਾਈ ਹੁੰਦੀ ਜੀ ਪੱਤਰਕਾਰ ਸਾਹਿਬ ਜੀ ਕੈਮਰਾਮੈਨ ਜੀ ਵੀ ਵਿਖਾਓ ਆਪ ਜੀ ਕਿਰਪਾ ਕਰਕੇ ਇਹ ਘਸਦਾਵਾ ਇੱਕ ਹਸਕੇ ਅੰਦਰ ਜਾਂਦਾ ਜਦ ਕਿ ਸਿਹਤ ਨਹੀਂ ਚੰਗਾ ਨਹੀਂ ਇਹ ਜਿਹੜੇ ਖਰਦਲ ਦੂਜੇ ਨੇ ਇਹਨਾਂ ਦੇ ਵਿੱਚ ਤਾਂਬਰ ਪੱਥਰ ਤੇ ਅੰਸਰਾਜ ਪੱਥਰ ਦਾ ਇਹਨਾਂ ਨੂੰ ਲਗਭਗ ਸਾਨੂੰ ਚਾਰ ਪੀੜੀਆਂ ਤੋਂ ਹੀ ਉੱਤੇ ਕੰਮ ਕਰ ਰਹੇ ਆ ਇਹ ਅੱਜ ਤੱਕ ਇਹਦੀ ਕਸਾਈ ਨਹੀਂ ਮਾਸਾ ਵੀ ਹੋਈ ਨਾ ਇਹ ਕਸਿਆ ਨਾ ਕੋਈ ਗੱਲ ਆ ਤੇ ਜਿਹੜੇ ਜਦੋਂ ਇਹਨਾਂ ਦੇ ਵਿੱਚ ਦਵਾਈਆਂ ਦੇ ਤੱਤ ਵੱਧਦੇ ਨੇ ਜਿਹੜੇ ਤਾਂਬਰ ਪੱਥਰ ਦੇ ਵਿੱਚ ਤਾਂਬੇ ਦੀ ਪੁੱਠ ਹੁੰਦੀ ਜੀ ਨਾਲ ਇਹ ਸਾਡੇ ਪਰਦਾਦਾ ਜੀ ਦਾ ਹੋ ਗਿਆ ਇਹ ਸਾਡੇ ਬਾਪੂ ਜੀ ਦਾ ਹੋ ਗਿਆ ਤੇ ਇਹ ਚੀਜ਼ਾਂ ਜਿਹੜੀਆਂ ਵੈਦ ਦੀਆਂ ਨਿਸ਼ਾਨੀਆਂ ਨੇ ਤੇ ਜਿਹੜਾ ਆ ਕੱਚ ਦਾ ਕਰ ਲਏ ਤਾਂ 7-800 ਰੁਪਏ ਦਾ ਅੰਬਰਸੋਰ ਮਿਲ ਜਾਂਦਾ 2-200 ਦੀ ਕਿਤਾਬ ਵੀ ਅੰਬਰਸੋਰ ਮਿਲ ਜਾਂਦੀ ਜਿਹੜੇ ਪ੍ਰਾਤਨ ਗ੍ਰੰਥ ਜਿਹੜੇ ਸਾਡੇ ਨੂੰ ਪਰਦਾਦਾ ਜੀ ਦੇ ਹੱਥ ਦੇ ਲਿਖੇ ਇਹ ਥੋੜੀ ਮਿਲ ਜਾਣੇ ਕਿਉਂ ਤਰੰਦਨ ਸ਼ਹਿਰ ਦੇ ਵਿੱਚ ਪਹੁੰਚੇ ਅੱਜ ਤੇ ਅੱਜ ਗੱਲ ਕਰਾਂਗੇ ਦੇਸੀ ਦਵਾਈਆਂ ਦੀ ਅੱਜ ਜਿਹੜੇ ਵੈਦਨਾ ਮਲਾ ਰਹੇ ਆ ਪਿਛਲੀਆਂ 4 ਪੀੜੀਆਂਾਂ ਨਾਲ ਦੀਆਂ ਵੈਦ ਵੈਦਪੁਣਾ ਕਰ ਰਹੀਆਂ ਨੇ ਤਾਂ ਉਹ ਸੋਸ਼ਲ ਮੀਡੀਆ ਤੇ ਜਿੱ ਤਰ੍ਹਾਂ ਲੋਕਾਂ ਨੂੰ ਗਮਰਾਹ ਕਰਕੇ ਗੱਪ ਮਾਰਦੇ ਉਸ ਤਰ੍ਹਾਂ ਗੱਪ ਨਹੀਂ ਮਾਰਦੇ ਕਿਉਂਕਿ ਹੱਥੀ ਮਿਹਨਤ ਕਰਦੇ ਨੇ ਤੇ ਰੱਬ ਦੇ ਵਿਸ਼ਵਾਸ ਰੱਖਦੇ ਨੇ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਉਹ ਤਸਵੀਰਾਂ ਖਾਈਆਂ ਜਾਣ ਸੰਤ ਬਾਬਾ ਹੀਰਾ ਸਿੰਘ ਜੀ 25ਵੇਂ ਜਹੇਦਾਰ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਨਦੇੜ ਸਾਹਿਬ ਦੇ ਤਾਂ ਬਾਬਾ ਲਾਲ ਸਿੰਘ ਜੀ ਵੈਰ ਤਰਨਧਰਨ ਵਾਲੇ ਤਾਂ ਉਹਨਾਂ ਦੇ ਸੁਪੁੱਤਰ ਸਰਦਾਰ ਹਰਪ੍ਰੀਤ ਸਿੰਘ ਜੀ ਵੈਦ ਤਾਂ ਉਹਨਾਂ ਦੇ ਸੁਪੁੱਤਰ ਭਾਈ ਗੁਰਪ੍ਰੀਤ ਸਿੰਘ ਜੀ ਵੈਦ ਉਹਨਾਂ ਨੂੰ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਇਹਨਾਂ ਦੇ ਵਿਖਾਈ ਜਾਣ ਚੌਥੀ ਪੀੜ੍ਹੀ ਜਿਹੜੀ ਕਰਦੀ ਆ ਤਾਂ 50 ਸਾਲ ਪੁਰਾਣੀਆਂ ਮਸ਼ੀਨਾਂ ਨੇ ਜੜੀਆਂ ਇਹਨਾਂ ਦੇ ਦਾਦਿਆਂ ਪੜਦਾਦਿਆਂ ਨੇ ਲਿਆਂਦ ਕੇ ਨੇ ਤੇ ਅੱਜ ਵੀ ਉਹਨਾਂ ਦੇ ਨਾਲ ਦੇਸੀ ਦਵਾਈਆਂ ਬਣਾ ਰਹੇ ਮੈਂ ਇੱਕ ਰ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਖਰਲ ਜਿਹੜੇ ਜਿਨ੍ਹਾਂ ਦੇ ਵਿੱਚ ਦਵਾਈ ਪੀਸੀ ਜਾਂਦੀ ਉਹ ਵੀ ਧੰਨਵਾਇਆ ਜਾਣ ਕੋਈ 100 ਸਾਲ ਪੁਰਾਣਾ ਤੇ ਕੋਈ 50 ਸਾਲ ਪੁਰਾਣਾ ਇਹ ਪੱਥਰ ਆ ਇੱਕ ਤਾਂਬੇ ਦਾ ਜਿਹੜਾ ਖਰ ਲਿਆ ਜਿਹੜਾ ਤਾਂਬੇ ਜਿਹੜੇ ਪੱਥਰਾਂ ਦੇ ਵਿੱਚੋਂ ਤਾਂਬਾ ਨਿਕਲਦਾ ਏ ਉਸ ਦਾ ਬਣਿਆ ਹੈ ਤਾਂ ਤੰਬਰ ਪੱਤਰ ਦੇ ਵਿੱਚੋਂ ਉਹਦਾ ਬਣਿਆ ਜਿਹਦੇ ਨਾਲ ਦਵਾਈ ਦੇ ਵਿੱਚ ਬਹੁਤ ਕਿਸਮਾਂ ਜੜੀਆਂ پیسਦੀਆਂ ਨੇ ਤਾਂ ਉਹਦੇ ਵਿੱਚ ਉਹਨਾਂ ਦੇ ਆਉਂਦੇ ਪਰ ਅੱਜ ਕੱਲ ਦੇ ਵੈਦ ਸੋਸ਼ਲ ਮੀਡੀਆ ਦੇ ਇਹ ਅਕਸਰ ਹੀ ਝੂਰੀਆਂ ਦਿੰਦੇ ਦੱਸਦੇ ਨੇ ਕਿ 18 ਘੰਟਿਆਂ 'ਚ ਕੰਮ 10 ਘੰਟਿਆਂ 'ਚ ਕੰਮ 6 ਘੰਟਿਆਂ 'ਚ ਕੰਮ ਆਵਾ ਬ ਗੱਲਬਾਤ ਕਰਕੇ ਜਾਣਦੇ ਆ ਇਹਨਾਂ ਦਾ ਵਿਚਾਰ ਕਿਵੇਂ ਆ ਤੇ ਕਿਵੇਂ ਚਾਰ ਪੀੜੀਆਂ ਦੇ ਜਿਹੜੀ ਲੋਕਾਂ ਦੀ ਸੇਵਾ ਕਰ ਰਹੇ ਨੇ ਆ ਉਹ ਗੱਲਬਾਤ ਕਰਦੇ ਆ ਪੰਜਾਬ ਨਿਊਜ਼ ਤੇ ਪਹਿਲਾਂ ਜੀ ਆਖਦੇ ਆ ਤੁਹਾਡਾ ਮਹਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜੀ ਚਾਰ ਪੀੜੀਆਂ ਤੋਂ ਤਰਨ ਤਰਨ ਸਾਹਿਬ ਦੇ ਵਿੱਚ ਸੇਵਾ ਕਰ ਰਹੇ ਆ ਸਾਡੇ ਦਾਦਾ ਜੀ ਸਾਡੇ ਪਿਤਾ ਜੀ ਸਾਡੇ ਵੱਡੇ ਬਾਪੂ ਜੀ ਸੇਵਾ ਕਰ ਰਹੇ ਨੇ ਤੇ ਸੋ ਅਸੀਂ ਕਿਸੇ ਤਰ੍ਹਾਂ ਦਾ ਕੋਈ ਦਾਵਾ ਨਹੀਂ ਕਰਦੇ ਜੀ 4 ਘੰਟੇ 6 ਘੰਟੇ ਦਵਾਈਆਂ ਦੇ ਸੀ ਕੰਮ ਕਰਦੀਆਂ ਨੇ ਜਿਹੜੀ ਪਿਓਰ ਦੇਸੀ ਦਵਾਈ ਆ ਇਹ ਜਿਹੜੀ ਜੀ ਲਗਭਗ 2 ਤੋਂ 3 ਦਿਨ ਬਾਅਦ ਅਸਰ ਕਰਨਾ ਸ਼ੁਰੂ ਕਰਦੀ ਹੈ ਜੀ ਫਿਰ ਇਹ ਦਵਾਈ ਕਰਦੀ ਜਿਹੜੇ ਦਾਵਾ ਕਰਦੇ ਫਿਰ ਰੱਬ ਹੀ ਜਾਣਦਾ ਜੀ ਸਾਰੇ ਲੋਕਾਂ ਨੂੰ ਪਤਾ ਹੈ ਕੀ ਪਾਉਂਦੇ ਹੈ ਤੇ ਕੀ ਨਹੀਂ ਪਾਉਂਦੇ ਮੈਂ ਮੈਂ ਚਾਹਾਂਗਾ ਕਿ ਇੱਕ ਵਾਰ ਆਪਣੇ ਪਰਦਾਦਾ ਜੀ ਬਾਰੇ ਦੱਸਿਆ ਜਾਵੇ ਜਿਹੜੇ ਤਖਤ ਸ੍ਰੀ ਹਜੂਰ ਸਾਹਿਬ ਦੇ ਜਸੇਦਾਰ ਵੀ ਰਹੇ ਨੇ ਇਹ ਮਸ਼ੀਨਾਂ ਬਾਰੇ ਵੀ ਦੱਸਿਆ ਜਾਵੇ ਖਰਲ ਬਾਰੇ ਵੀ ਜ਼ਰੂਰ ਦੱਸਿਆ ਜਾਵੇ ਕੀ ਜੀ ਸੰਤ ਬਾਬਾ ਹੀਰਾ ਸਿੰਘ ਜੀ 25ਵੇਂ ਜੇਠੇਦਾਰ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਵਿੱਚ ਸੇਵਾ ਨਿਭਾਈ ਲਗਭਗ 45-46 ਸਾਲ ਦੀ ਉਹਨਾਂ ਦੀ ਸੇਵਾ ਦਾ ਕਾਰਜਕਾਲ ਉੱਥੇ ਰਿਹਾ ਜੀ ਇਹ ਸਾਨੂੰ ਇਹ ਜਿਹੜਾ ਖਰਲਵਾ ਇਹ ਬਾਬਾ ਹੀਰਾ ਸਿੰਘ ਜੀ ਦੇ ਉਹਨਾਂ ਵੱਲੋਂ ਸਾਨੂੰ ਦਿੱਤਾ ਗਿਆ ਸਾਡੇ ਦਾਦਾ ਜੀ ਨੂੰ ਆਸ਼ੀਰਵਾਦ ਦੇ ਤੌਰ ਤੇ ਉਹਨਾਂ ਦੇ ਹੱਥ ਲਿਖਤ ਗ੍ਰੰਥ ਵੀ ਸਾਡੇ ਕੋਲ ਨੇ ਤੇ ਜਿਹੜੇ ਕਿ ਉਹ ਸੰਮਤ 1903 ਦੇ ਵਿੱਚ ਸੰਪੂਰਨ ਕੀਤੇ ਹੋਏ ਗ੍ਰੰਥ ਨੇ ਉਹ ਆਪ ਜੀ ਨੂੰ ਮੈਂ ਦਿਖਾ ਰਿਹਾ ਤੇ ਹੋਰ ਵੀ ਸਾਡੇ ਕੋਲ ਜਿਹੜੇ ਲਗਭਗ 2-250 ਕਿਤਾਬ ਦਾ ਜਿਹੜਾ ਸਾਡੇ ਕੋਲ ਐਸਲੇ ਇਕੱਠ ਹੈਗਾ ਵਾ ਸਾਰੇ ਵੈਦਕ ਦੀ ਢਾਈ ਕੁ ਸੂ ਕਿਤਾਬ ਸਾਡੇ ਕੋਲ ਆ ਜਿਹੜੀ ਉਰੂ ਉਰੂ ਪਤਾ ਕਰਦੇ ਕਰਦੇ ਸਾਡੇ ਅੱਜ ਮੇਰੇ ਕੋ ਸਾਰਾ ਖਜ਼ਾਨਾ ਪ੍ਰਾਪਤ ਹੋਇਆ ਵਾ ਤਾਂ ਮਸ਼ੀਨਾਂ ਬਾਰੇ ਵੀ ਦੱਸਿਆ ਜਾਵੇ ਕਿ ਮਸ਼ੀਨਾਂ ਅੱਜ ਕੱਲ ਦੇ ਵੈਦ ਕੋਲ ਅਸੀਂ ਕਿੱਥੇ ਕੋਲ ਐਸੇ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ ਨਹੀਂ ਵੇਖੀਆਂ ਜਿਹੜੀਆਂ ਕਰੀਬ 50 ਸਾਲ ਪੁਰਾਣੀਆਂ ਨੇ ਇਹ ਵੀ ਦੱਸਿਆ ਜਾਵੇ ਕਿੰਨਾ ਸਾਲ ਪੁਰਾਣੀਆਂ ਨੇ ਤੁਹਾਨੂੰ ਕਿਵੇਂ ਮਿਲੀਆਂ ਜਾਂ ਦਾਦਾ ਜੀ ਨੂੰ ਕਿਵੇਂ ਮਿਲੀਆਂ ਇਹ ਜੀ ਲਗਭਗ ਜੀ 1970 ਤੋਂ 75 ਦੇ ਵਿੱਚ ਦਾਦਾ ਜੀ ਸਾਡੇ ਦਾਦੇ ਜੀ ਸੰਤ ਬਾਬਾ ਲਾਲ ਸਿੰਘ ਜੀ ਨੇ ਨਈ ਮਸ਼ੀਨਾਂ ਲਾਈਆਂ ਜੀ ਲਿਆ ਕੇ ਇਹ ਅੱਜ ਤੱਕ ਸਾਡੇ ਪਰਿਵਾਰ ਕੋਲ ਉਸੇ ਤਰ੍ਹਾਂ ਚੱਲ ਰਹੀਆਂ ਨੇ ਤੇ ਬੜੀ ਪਰਮਾਤਮਾ ਦੀ ਕਿਰਪਾ ਤੇ ਉਹਨਾਂ ਦੀ ਰਹਿਮਤ ਤੇ ਇੰਨੀ ਬਰਕਤ ਆ ਕਿ ਉਹਨਾਂ ਦੇ ਵਿੱਚ ਦਵਾਈ ਬਣਦੀ ਆ ਤੇ ਲੋਕ ਸੰਗਤ ਆਉਂਦੀ ਜਾਂਦੀ ਜਿਹੜੀ ਠੀਕ ਹੋ ਜਾਂਦੀ ਤੇ ਬਾਕੀ ਤੇ ਗੁਰੂ ਅਰਜਨ ਸਾਹਿਬ ਦੀ ਕਿਰਪਾ ਜੀ ਉਹਦੇ ਦਰ ਤੇ ਬੈਠੇ ਆ ਜੀ ਉਹ ਵਾਹਿਗੁਰੂ ਦੀ ਰਹਿਮਤ ਦਾ ਦਾਸ ਦਵਾਈ ਕਰਦਾ ਕੋਈ ਦਾਵਾ ਨਹੀਂ ਕਰਦਾ ਜੀ ਦਾਅਵੇ ਤੋਂ ਬਗੈਰ ਅਸੀਂ ਦਵਾਈ ਦਿੰਦੇ ਹਾਂ ਬਾਕੀ ਜਿਹੜੀ ਕਿਰਪਾ ਵਾ ਸੱਚੇ ਪਾਤਸ਼ਾਹ ਸਤਗੁਰੂ ਗੁਰੂ ਅਰਜਨ ਸਾਹਿਬ ਦੀ ਕਿਰਪਾ ਹੀ ਹੁੰਨੀ ਆ ਤੇ ਉਹਦੇ ਨਾਲ ਸਾਰੀ ਕਿਰਪਾ ਹੋ ਕੇ ਦਵਾਈ ਮਹਾਰਾਜ ਦੀ ਕਿਰਪਾ ਦੇ ਨਾਲ ਲੋਕਾਂ ਨੂੰ ਫਾਇਦਾ ਵੀ ਹੁੰਦਾ ਵਾ ਬਾਕੀ ਪੱਤਰਕਾਰ ਸਾਹਿਬ ਬਾਕੀ ਸੋਸ਼ਲ ਮੀਡੀਆ ਦੇ ਦੇ ਉੱਪਰ ਇੰਨਾ ਜਿਆਦਾ ਨਾ ਇੱਕ ਸੈਕਸ ਰਹਿ ਗਿਆ ਤੇ ਲੋਕਾਂ ਦੇ ਵਿੱਚ ਨਸ਼ਾ ਰਹਿ ਗਿਆ ਇਹ ਨਸ਼ਾ ਤੇ ਸੈਕਸ ਇਹ ਦੋਵੇਂ ਚੀਜ਼ਾਂ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਦਿੱਤਾ ਇਹ ਸਾਰੀ ਚੀਜ਼ਾਂ ਪੜਦੇ ਵਾਲੀਆਂ ਚੀਜ਼ਾਂ ਸੀ ਤੇ ਪਰ ਹੋਨੇ ਲੋਕਾਂ ਨੇ ਇਹਨੂੰ ਨੰਗੇਜਤਾ ਕਰਕੇ ਇੰਨੀ ਬਕਵਾਸ ਇੰਨਾ ਗੰਧ ਕਰ ਦਿੱਤਾ ਜੀ ਦਾ ਹੱਬ ਕੋਈ ਨਹੀਂ ਤੁਸੀਂ ਪੱਤਰਕਾਰ ਸਾਹਿਬ ਮੈਨੂੰ ਤੁਹਾਡੇ ਕੋਲ ਇੱਕ ਸਵਾਲ ਦਾ ਜਵਾਬ ਲੈਣਾ ਚਾਹੁੰਦਾ ਤੁਸੀਂ ਦੱਸੋ ਤੁਹਾਡਾ ਨੱਕ ਵੱਧ ਸਕਦਾ ਤੁਹਾਡੇ ਕੰਨ ਵੱਧ ਸਕਦੇ ਜਦ ਇਹ ਕਿੰਨਾ ਕਹਿੰਦੇ 10 ਇੰਚ ਦਾ ਕਰ ਦਾਂਗੇ 8 ਇੰਚ ਦਾ ਕਰ ਦਾਂਗੇ ਮੈਂ ਕਹਿੰਦਾ ਜੀ 10 ਇੰਚ ਦਾ ਮੰਨ ਲਓ ਕਰ ਦਿੰਦੇ ਆ ਤਾਂ ਇਸ ਤਰੀਕੇ ਤੋਂ ਲੈ ਹੋਗੇ ਜਿਹਦੇ ਨਾਲ ਸੰਭੋਗ ਕਰਨਾ 10 ਇੰਚਾ ਲੈਣਾ ਜਦ ਕੀ ਜਿਹੜਾ ਸਾਈਜ਼ ਦਾ ਗ੍ਰੰਥਾਂ ਦੇ ਵਿੱਚ ਲਿਖਿਆ ਆ 4 ਇੰਚ ਤੋਂ ਲੈ ਕੇ 6.5 ਇੰਚ ਤੱਕ ਇੰਡੀਅਨ ਦਾ ਸਾਈਜ਼ ਹੁੰਦਾ ਲਿੰਗ ਦਾ ਤੇ ਇਹ ਇੰਨੀ ਬਕਵਾਸ ਇੰਨਾ ਝੂਠ ਲੋਕਾਂ ਨੂੰ ਗੁੰਮਰਾਹ ਪਤਾ ਨਹੀਂ ਕਿਉਂ ਕਰੀ ਜਾਂਦੇ ਫਿਰ ਤੇ ਸਭ ਤੋਂ ਦੂਜੀ ਗੱਲ ਕਿ ਇਹਨਾਂ ਨੇ ਧੀਆ ਪਹਿਣਾ ਕਿਤੇ ਆ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇੰਨਾ ਬਕਵਾਸ ਕਰਕੇ ਸ਼ਾਮ ਨੂੰ ਉਹ ਆਪਣੇ ਪਰਿਵਾਰ ਚ ਬੈ ਕੇ ਪ੍ਰਸ਼ਾਦਾ ਛਕਦੇ ਆ ਧੀਆ ਨਾਲ ਵੇਖਣਗੇ ਜਾਂ ਆਪਣੀ ਭੈਣ ਨਾਲ ਵੇਖਣਗੇ ਕਿ ਮੈਂ ਤੇ ਹੁਣ ਇੰਨੀ ਸੋਸ਼ਲ ਮੀਡੀਆ ਤੇ ਬਕਵਾਸ ਕੀਤੀ ਕੀ ਇਹਨਾਂ ਦੀ ਧੀਆ ਪਹਿਣਾ ਸੋਸ਼ਲ ਮੀਡੀਆ ਨਹੀਂ ਚਲਾਉਂਦੀਆਂ ਇਸ ਕਰਕੇ ਵਾਹਿਗੁਰੂ ਜੀ ਇਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਲੋਕਾਂ ਨੂੰ ਗੁਮਰਾਹ ਨਾ ਕੀਤਾ ਜਾਵੇ ਜੋ ਸੱਚ ਆ ਸੱਚ ਬੋਲ ਕੇ ਦਵਾਈ ਵਿੱਚੋਂ ਜੇ ਤੁਹਾਡੇ ਤੇ ਤੁਹਾਡੇ ਵਿੱਚ ਕਲਾ ਵਾ ਤੇ ਲੋਕ ਸੱਚ ਤੇ ਵੀ ਤੁਹਾਡੇ ਨਾਲ ਆਉਣਗੇ ਜ਼ਰੂਰੀ ਤੁਹਾਡੇ ਦਾਅਵਿਆਂ ਤੇ ਲੋਕਾਂ ਨੇ ਨਹੀਂ ਆਉਣਾ ਤੁਸੀਂ ਪੱਤਰਕਾਰ ਸਾਹਿਬ ਇਹ ਦੱਸੋ ਮੈਡੀਕਲ ਸਾਇੰਸ ਦੇ ਵਿੱਚ ਅੱਜ ਤੱਕ ਕਿਸੇ ਐਮਡੀ ਡਾਕਟਰ ਜਾਂ ਐਮਐਸ ਡਾਕਟਰ ਨੇ ਦਾਵਾ ਕੀਤਾ ਨਹੀਂ ਸਿਰ ਪੰਜਾਬ 'ਚ ਹੀ ਦਾਅਵੇ ਕਿਉਂ ਆ ਤੁਸੀਂ ਹੋਰ ਸਟੇਟਾਂ 'ਚ ਚਲ ਜਿਓ ਉੱਥੇ ਦਾਅਵੇ ਕਿਉਂ ਨਹੀਂ ਇੰਨਾਂ ਚੀਜ਼ਾਂ ਦੇ ਹੈਗੇ ਪੰਜਾਬ 'ਚ ਮਹਾਰਾਜ ਜੀ ਪੈਸਾ ਬਹੁਤ ਆ ਲੋਕਾਂ ਨੇ ਢੰਗ ਲੱਭਿਆ ਪੈਸਾ ਲੁੱਟਣਾ ਕਿਦਾਂ ਜੇ ਡਰਾਵਾਂਗੇ ਤੇ ਪੈਸੇ ਲੁੱਟੇ ਜਾਣੇ ਲੋਕੀ ਡਰਾ ਡਰਾ ਕੇ ਪੈਸੇ ਲੈ ਰਹੇ ਮੈਂ ਇੱਕ ਗੱਲ ਜ਼ਰੂਰ ਗੁਰਪ੍ਰੀਤ ਜੀ ਤੇ ਪੁੱਛਣਾ ਜਾਵਾਂਗਾ ਅਕਸਰ ਹੀ ਬਿਲਕੁਲ ਜਾਇਦਾ ਤੇ ਉਹਨਾਂ ਨੇ ਕੱਚ ਦੇ ਜਿਹੜੇ ਆ ਰੱਖੇ ਹੁੰਦੇ ਆ ਦਵਾਈਆਂ ਪੀਸਣ ਵਾਸਤੇ ਤਾਂ ਉਹਦੇ ਵਿੱਚ ਤੇ ਇਹਨਾਂ ਦੇ ਵਿੱਚ ਕੀ ਫਰਕ ਆ ਤੇ ਕੀ ਇਹਦਾ ਮਤਲਬ ਹੈ ਵੀ ਜ਼ਰੂਰ ਦੱਸਿਓ ਗੱਲ ਇਹ ਆ ਪੱਤਰਕਾਰ ਜੀ ਕੱਚ ਦਾ ਜਿਹੜਾ ਖਰਲਰ ਜੀ ਇਹ ਤਾਂ ਆਮ ਜਿੱਥੋਂ ਮਰਜੀ ਅੰਬਰਸਰੋਂ ਮਿਲ ਜਾਂਦਾ 7 800 500 700 ਦਾ ਸਿਆਜ ਦੇ ਹਿਸਾਬ ਨਾਲ ਮਿਲ ਜਾਂਦਾ ਦੂਜਾ ਨੰਬਰ ਇਹਦੀ ਜਨਾ ਕਸਾਈ ਹੁੰਦੀ ਜੀ ਪੱਤਰਕਾਰ ਸਾਹਿਬ ਜੀ ਕੈਮਰਾਮੈਨ ਜੀ ਵੀ ਵਿਖਾਓ ਆਪ ਜੀ ਕਿਰਪਾ ਕਰਕੇ ਇਹ ਘਸਦਾਵਾ ਇਹ ਘਸ ਕੇ ਅੰਦਰ ਜਾਂਦਾ ਜਦ ਕਿ ਸਿਹਤ ਨਹੀਂ ਚੰਗਾ ਨਹੀਂ ਇਹ ਜਿਹੜੇ ਖਰਲ ਦੂਜੇ ਨੇ ਇਹਨਾਂ ਦੇ ਵਿੱਚ ਇਹ ਤੰਬਰ ਪੱਥਰ ਤੇ ਅੰਸਰਾਜ ਪੱਥਰ ਦਾ ਇਹਨਾਂ ਨੂੰ ਲਗਭਗ ਸਾਨੂੰ ਚਾਰ ਪੀੜੀਆਂ ਤੋਂ ਹੀ ਉੱਤੇ ਕੰਮ ਕਰ ਰਹੇ ਆ ਇਹ ਅੱਜ ਤੱਕ ਇਹਦੀ ਕਸਾਈ ਨਹੀਂ ਮਾਸਾ ਵੀ ਹੋਈ ਨਾ ਇਹ ਕਸਿਆ ਨਾ ਕੋਈ ਗੱਲ ਆ ਤੇ ਜਿਹੜੇ ਜਦੋਂ ਇੱਕ ਇਹਨਾਂ ਦੇ ਵਿੱਚ ਦਵਾਈਆਂ ਦੇ ਤੱਤ ਵੱਧਦੇ ਨੇ ਜਿਹੜੇ ਤਾਂਬਰ ਪੱਥਰ ਦੇ ਵਿੱਚ ਤਾਂਬੇ ਦੀ ਪੁੱਠ ਹੁੰਦੀ ਜੀ ਨਾਲ ਸੋ ਜਿਹੜੇ ਅੱਜ ਦੇ ਵੈਦ ਨੇ ਇਹ ਉਹਨਾਂ ਦੀ ਮਹਾਰਜ ਵੈਦ ਦੀ ਦੋ ਜਾਇਦਾ ਤਨੇ ਸਭ ਤੋਂ ਵੱਡੀਆਂ ਇੱਕ ਜਾਇਦਾਤ ਹੁੰਦੀ ਖਰਲ ਇਹ ਖਾਨਦਾਨ ਦੀ ਨਿਸ਼ਾਨੀ ਆ ਇਹ ਸਾਡੇ ਪਰਦਾਦਾ ਜੀ ਦਾ ਹੋ ਗਿਆ ਇਹ ਸਾਡੇ ਬਾਪੂ ਜੀ ਦਾ ਹੋ ਗਿਆ ਤੇ ਇਹ ਚੀਜ਼ਾਂ ਜਿਹੜੀਆਂ ਵੈਦ ਦੀਆਂ ਨਿਸ਼ਾਨੀਆਂ ਨੇ ਤੇ ਜਿਹੜਾ ਅ ਕੱਚ ਦਾ ਕਰ ਰਵੇ ਤਾਂ 7-800 ਰੁਪਏ ਦਾ ਅੰਬਰਸਰੋਂ ਮਿਲ ਜਾਂਦਾ 2-200 ਦੀ ਕਿਤਾਬ ਵੀ ਅੰਬਰਸਰੋਂ ਮਿਲ ਜਾਂਦੀ ਜਿਹੜੇ ਪ੍ਰਾਤਨ ਗ੍ਰੰਥ ਜਿਹੜੇ ਸਾਡੇ ਉਹ ਪਰਦਾਦਾ ਜੀ ਦੇ ਹੱਥ ਦੇ ਲਿਖੇ ਇਹ ਥੋੜੀ ਮਿਲ ਜਾਣੇ ਕਿਉਂ ਇਹ ਖਜ਼ਾਨਾ ਸਾਨੂੰ ਉਹਨਾਂ ਨੇ ਅਸ਼ੀਰਵਾਦ ਦੇ ਰੂਪ ਚ ਦਿੱਤਾ ਤੇ ਉਹ ਉਸੇ ਕਰਕੇ ਕਿਰਪਾ ਹੋਈ ਹੈ ਮੈਂ ਗੁਰਪ੍ਰੀਤ ਜੀ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗਾ ਜਿਹੜੀ ਕੋਈ ਲੱਜ ਸ਼ਰਮਿਆ ਉਹ ਤੇ ਵੈਦਾਂ ਨੇ ਲਾ ਦਿੱਤੀ ਹੈ ਕਿਉਂਕਿ ਲੱਜ ਸ਼ਰਮ ਕੋਈ ਪਰਦੇ ਵਾਲੀਆਂ ਗੱਲਾਂ ਹੁੰਦੀਆਂ ਸੀ ਜੇਕਰ ਅੱਜ ਕੱਲ ਦੇ ਜਵਾਨੇ ਕਰ ਲਈ ਜਿਵੇਂ ਨਸ਼ਾ ਬਹੁਤ ਹੈ ਨਸ਼ੇ ਦੇ ਨਾਲ ਜਿਹੜੇ ਤੁਹਾਡੇ ਕੋ ਵੀ ਗਾਗ ਇਸ ਤਰ੍ਹਾਂ ਦੇ ਆਉਂਦੇ ਹੋਣਗੇ ਉਹਨਾਂ ਦੇ ਗਾਂ ਬੱਚਾ ਪੈਦਾ ਨਹੀਂ ਹੁੰਦਾ ਕਿਉਂਕਿ ਨਸ਼ਾ ਜ਼ਿਆਦਾ ਕਰਦਾ ਹੈ ਇਸ ਤਰ੍ਹਾਂ ਦੇ ਗਾਗ ਤੁਹਾਡੇ ਕੋ ਵੀ ਆਉਂਦੇ ਕੀ ਕਾਰਨ ਨੇ ਉਹਨਾਂ ਦੇ ਜਿਹੜੇ ਬੱਚਾ ਨਾ ਆਉਂਦੇ ਗੱਲ ਇਹ ਮਹਾਰਾਜੀ ਨਸ਼ਾ ਨਸ਼ਾ ਪਹਿਲਾਂ ਤੇ ਨਸ਼ੇ ਨੇ ਮਾਰ ਦਿੱਤਾ ਸੰਗਤ ਨੂੰ ਬਾਅਦ ਚ ਇਹਨਾਂ ਵੈਦਾਂ ਨੇ ਰੇਂਦੀ ਖੁੰਦੀ ਕਸਰ ਕੱਢ ਦਿੱਤੀ ਉਹਨਾਂ ਦੇ ਮਨ 'ਚ ਡਰ ਬਾਤ ਆ ਉਹ ਕਰਦੇ ਕਰਦੇ ਉਹ ਡਿਪਰੈਸ਼ਨ ਦੇ ਸ਼ਿਕਾਰ ਹੋ ਗਿਆ ਫਿਰ ਉਹ ਕਿਸੇ ਨੇ ਗਰਮ ਦਵਾਈ ਦਿੱਤੀ ਕਿਸੇ ਨੇ ਠੰਡੀ ਦਿੱਤੀ ਕਿਉਂਕਿ ਆਯੁਰਵੇਦ ਚੱਲਦਾ ਜੀ ਤਿੰਨ ਸਿਧਾਂਤਾਂ ਦੇ ਉੱਪਰ ਵਾਤ ਪਿੱਤ ਤੇ ਕਫ ਇਹ ਸਰੀਰ ਦੇ ਮੇਨ 3 ਸਿਧਾਂਤ ਨੇ ਜਿਨ੍ਹਾਂ ਦੇ ਉਪਰ ਆਹਰ ਰਵੇ ਚੱਲਦਾ ਇਹਨਾਂ ਤੋਂ ਗਾਹ ਬਿਮਾਰੀ ਕਿਸੇ ਦਾ ਬੰਨਣਾ ਜਾਂ ਕਿਸੇ ਦਾ ਠੀਕ ਹੋਣਾ ਇਹ ਇਨਾਂ ਚੀਜ਼ ਤੇ ਨਾ ਚੱਲਦਾ ਉਸ ਤੋਂ ਬਾਅਦ ਜਿਹੜੇ ਬੱਚੇ ਜਿਨ੍ਹਾਂ ਦੇ ਲੋਕਾਂ ਦੇ ਬੱਚਾ ਨਹੀਂ ਹੁੰਦਾ ਇੱਕ ਤਾਂ ਖਾਤ ਖਰਾਕ ਨਹੀਂ ਬਹੁਤ ਮਾਰਾ ਜ ਬਹੁਤੀ ਵਧੀਆ ਰਹਗੀ ਦੂਜਾ ਨੰਬਰ ਜਿਹੜੀਆਂ ਨਸ਼ਾ ਵਾ ਇਹ ਸ਼ਿਕਰਾਂ ਨੂੰ ਖਤਮ ਕਰ ਦਿੰਦਾ ਤੇ ਬੜੇ ਜੋੜੇ ਆਉਂਦੇ ਨੇ ਉਹਨਾਂ ਦੇ ਵੀ ਅੱਜ ਕੱਲ ਬੱਚੇ ਦਾ ਸੁੱਖ ਨਹੀਂ ਪ੍ਰਾਪਤ ਹੋ ਰਿਹਾ ਤੇ ਬੜੇ ਦੁਖਾਂ ਦੁਖਾਂ ਤਾਂ ਨਹੀਂ ਗੱਲ ਆ ਕਿ ਪੰਜਾਬ ਹੋਵੇ ਜਿੱਥੇ ਦੁੱਧ ਘੋਦੀ ਨਦੀ ਵਗਦੀ ਹੋਵੇ ਉਥੇ ਅੱਜ ਬੱਚਿਆਂ ਦੀ ਘਾਟ ਪੈਦਾ ਹੋ ਗਈ ਹੋਏ ਦੋ ਚੀਜ਼ਾਂ ਦੀ ਇੱਕ ਤਾਂ ਜਵਾਨੀ ਬਾਹਰ ਚਲ ਗਈ ਆ ਦੂਜੀ ਜਵਾਨੀ ਨਸ਼ੇ 'ਚ ਉੱਡੜ ਗਈ ਆ ਮੈਂ ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗਾ ਤੁਹਾਡੇ ਨੇ ਕਦੇ ਮਨ 'ਚ ਖਿਆਲ ਆਇਆ ਕਿ ਅਸੀਂ ਵੀ ਦਾਵਾ ਕਰਕੇ ਦੇ ਜਿਹੜੇ ਗਾਗ ਜਾਦੇ ਸਾਧ ਲਈਏ ਪਰ ਪਿੱਛੇ ਦਾਦਿਆਂ ਪਰਦਾਦਿਆਂ ਨਾਲ ਵੀ ਧਿਆਨ ਜਾਂਦਾ ਹੈ ਕਿ ਨਾਮ ਬਦਨਾਮ ਹੋਣਾ ਇੰਨਾ ਨਾਂ ਕਮਾਇਆ ਚਾਰ ਪੀੜੀਆਂ ਤੋਂ ਮਰੀਂ ਦਾਵਤ ਮੈਂ ਆਪਣਾ ਨਹੀਂ ਕਰ ਸਕਦਾ ਕਿ ਮੇਰਾ ਸਾਹ ਅਗਲਾ ਆਉਣਾ ਕਿ ਨਹੀਂ ਆਉਣਾ ਤੁਸੀਂ ਮੈਂ ਕਿਸੇ ਦਾ ਦਾਵਾ ਕਿੱਦਾਂ ਕਰਾਂ ਕਿ ਤੈਨੂੰ ਮੈਂ ਇਹ ਕਰ ਦੂੰ ਮਾਰੇ ਦਾਸ ਦਵਾਈ ਕਰ ਸਕਦਾ ਵਾ ਦਾਵਾ ਨਹੀਂ ਕਰ ਸਕਦਾ ਇਹ ਤਾਂ ਪਰਮਾਤਮਾ ਦੇ ਹੱਥ 'ਚ ਆ ਕਿ ਫਾਇਦਾ ਹੋਣਾ ਕਿ ਨਹੀਂ ਹੋਣਾ ਇਹ ਤਾਂ ਵਾਹਿਗੁਰੂ ਦਾ ਨਾਮ ਜਪੋ ਦਵਾਈ ਛਕੋ ਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ ਪਰ ਜਿਹੜਾ ਪੀੜੀਦਰ ਪੀੜੀ ਜਿਹੜਾ ਨਾਂ ਕਮਾਇਆ ਹੁੰਦਾ ਨਾ ਇਹ ਥੋੜੇ ਜੇ ਪੈਸੇਆ ਕਰਕੇ ਖਰਾਬ ਕਰਨਾ ਬਹੁਤ ਮਾੜੀ ਗੱਲ ਹੈ ਹੋ ਨਹੀਂ ਸਕਦਾ ਮੈਂ ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗਾ ਕਿ ਕਿ ਅੱਜ ਵੀ ਇਸ ਤਰ੍ਹਾਂ ਦੀਆਂ ਮਸ਼ੀਨਾਂ ਬਣਦੀਆਂ ਨੇ ਜਾਂ ਮਿਲਦੀਆਂ ਨੇ ਜਿਹੜੀਆਂ 50 ਸਾਲ ਪਹਿਲਾਂ ਮਿਲਗੀਆਂ। ਮਰਜੀ ਮਸ਼ੀਨਾਂ ਤੇ ਅੱਜ ਵੀ ਮਿਲਦੀਆਂ ਨੇ। ਪਰ ਅੱਜ ਇਹਨਾਂ ਦੀ ਕੀਮਤ ਲੱਖਾਂ ਦੀ ਵਿੱਚ ਨੇ। ਜਿਹੜੀ ਤੁਸੀਂ ਗੋਲੀ ਬਣਾਉਣ ਵਾਲੀ ਮਸ਼ੀਨ ਵੇਖੀ ਉਸ ਲਗਭਗ ਅੱਜ ਵੀ ਕੀਮਤ 3.5 ਤੋਂ 4 ਲੱਖ ਰੁਪਏ ਦੀ ਕੀਮਤ ਹੋਣੀ। ਤੇ ਅੱਜ ਮੈਨੂੰ ਦੱਸੋ ਕਿਹੜਾ ਵੇਹ ਤਾਂ 3.5 ਤੋਂ 4 ਲੱਖ ਰੁਪਏ ਦੀ ਫਿਰ ਦੂਜੀ ਗੱਲ ਪੱਤਰਕਾਰ ਸਾਹਿਬ ਜਿਹੜੀ ਵੱਡੀ ਮਸ਼ੀਨ ਆ ਉਹਦੇ ਵਿੱਚ 10 ਘੰਟਿਆਂ ਦੀ 150 ਕਿਲੋ ਗੋਲੀ ਤਿਆਰ ਹੁੰਦੀ ਆ ਜੀ। ਤੁਸੀਂ ਦੱਸੋ ਜੀ ਕਿਹੜਾ ਵੈਦ ਜਿਹੜਾ 150 ਕਿਲੋ ਤੇ ਆਟਾ ਲੈ ਗਏ 6 ਮਹੀਨੇ ਨਹੀਂ ਮੁੱਕਤਾ ਕਿਹੜੇ ਵੈਦ ਦੀ 150 ਕਿਲੋ ਦਵਾਈ ਵਿਕ ਜੂ ਹੂੰ ਉਹ ਮਸ਼ੀਨ ਲੈ ਕੇ ਕਰੂਗਾ ਕੀ ਅਸਲ ਵੈਦ ਦੀ ਪਰਿਭਾਸ਼ਾ ਇਹ ਆ ਜੀ ਜਿਹੜਾ ਵੈਦ ਉਸ ਨੂੰ ਕਿਹਾ ਜਾਂਦਾ ਜਿਹੜਾ ਜੜੀ-ਬੂਟੀ ਦੀ ਪਛਾਣ ਰੱਖਦਾ ਹੋਵੇ ਤੇ ਜਿੰਨੀਆਂ ਦਵਾਈਆਂ ਭਸਮ ਹੋਣ ਵਾਲੀਆਂ ਉਹਨਾਂ ਨੂੰ ਭਸਮ ਕਰਨ ਜਾਣਦਾ ਹੋਵੇ ਬੰਦ ਡੱਬੀਆਂ ਲੈ ਕੇ ਵੈਦ ਨਹੀਂ ਬਣਿਆ ਜਾਂਦਾ ਜੀ ਬੰਦ ਡੱਬੀ ਦੀ ਕੋਈ ਪਛਾਣ ਥੋੜੀ ਇਹਦੇ ਚ ਕੋਈ ਗਰੰਟੀ ਥੋੜੀ ਇਹ ਚ ਕੀ ਹੈ ਕੀ ਨਹੀਂ ਐ ਸੋ ਗੱਲ ਆ ਅਸਲ ਦਵਾਈ ਅਸੀਂ ਆਪਣੀ ਸਾਰੀ ਦਵਾਈ ਆਪਣੇ ਹੱਥ ਖੁਦ ਤਿਆਰ ਕਰਦੇ ਆ ਤੁ ਫੇਰ ਆਪਾਂ ਨੂੰ ਪਤਾ ਉਹ ਦਵਾਈ ਦੇ ਉੱਪਰ ਯਕੀਨ ਵਿਸ਼ਵਾਸ ਹੁੰਦਾ ਕਿ ਵਾਹਿਗੁਰੂ ਦੀ ਦੇਤੇ ਮੇਰ ਹੁਣੀ ਹੁਣੀ ਤਾਂ ਅਖੀਰ ਦੇ ਵਿੱਚ ਉਹਨਾਂ ਵੈਦਾਂ ਨੂੰ ਕੀ ਮੈਸੇਜ ਰਹੇਗਾ ਜਿਹੜੇ ਹਮੇਸ਼ਾ ਪੈਸਾ ਹੀ ਮੁੱਖ ਰੱਖਿਆ ਹੈ ਤੇ ਠੱਗੀਆਂ ਮਾਰਦੇ ਨੇ ਉਹਨਾਂ ਨੂੰ ਕੀ ਜਿਹੜਾ ਮੈਸੇਜ ਰਹੇਗਾ ਚਾਰ ਪੀੜੀਆਂ ਦੇ ਵੈਦ ਗੁਰਪ੍ਰੀਤ ਸਿੰਘ ਵੈਦ ਵੱਲੋਂ ਮੈਂ ਜੀ ਹੱਥ ਜੋੜ ਕੇ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੂੰਗਾ ਕਿ ਕਿਰਪਾ ਕਰਕੇ ਆਪ ਜੀ ਸੱਚ ਬੋਲੋ ਤੇ ਸੱਚ ਦੇ ਨਾਲ ਆਪ ਜੀ ਆਪਣੀ ਕਿਰਤ ਕਰੋ ਜਿਹੜੇ ਝੂਠੇ ਦਾਵੇ ਆ ਝੂਠ ਤੇ ਝੂਠ ਹੀ ਰਹਿਣਾ ਜੀ ਇਹ ਥੋੜੇ ਦਿਨ ਚੱਲਦਾ ਜੀ ਉਸ ਤੋਂ ਬਾਅਦ ਖਤਮ ਪਰ ਇਹਦੇ ਨਾਲ ਕਈਆਂ ਲੋਕਾਂ ਦੀ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਰਹੀ ਆ ਇੰਨਾਂ ਚੀਜ਼ਾਂ ਤੋਂ ਬਚਿਆ ਜਾਣਾ ਚਾਹੀਦਾ ਸੋ ਬਾਕੀ ਕੁਝ ਚੀਜ਼ਾਂ ਮੈਂ ਆਪਣੇ ਭੈਣ ਭਰਾਵਾਂ ਨੂੰ ਦੱਸ ਦੇਣਾ ਵਾ ਕਿ ਆਪਣੇ ਲਾਗੇ ਨੀੜ ਤੇ ਪੰਸਾਰੀ ਤੋਂ ਸਾਬਤ ਲੈ ਕੇ ਪੀਸ ਲੋ ਤੇ ਉਹਨੂੰ ਖਾ ਲਿਆ ਕਰੋ ਤੇ ਤੁਹਾਨੂੰ ਕਦੀ ਵੀ ਤਾਂ ਸਪੰਦੋਸ਼ ਮਰਦਾਨਾ ਕਮਜ਼ੋਰੀ ਜਾਂ ਸਰੀਰਕ ਕਮਜ਼ੋਰੀ ਇਹ ਕਦੀ ਵੀ ਨਹੀਂ ਆਊਗੀ ਉਹਦੇ 'ਚ ਨੋਟ ਕਰ ਲਓ ਸਾਲਮ ਮਿਸ਼ਰੀ ਸਾਲਮ ਪੰਜਾ ਮੁਸਲੀ ਸਫੇਦ ਅਕਰ ਕਰਾ ইরਾਨੀ ਅਸ਼ਬਗੰਦਾ 57 ਕੌਂਚ ਦੇ ਬੀਜ ਤਾਲਮਖਾਨਾ ਤੇ ਗੋਖਸ਼ਰੂਜ ਨੂੰ ਪਖੜਾ ਕਹਿੰਦੇ ਆ ਇਹ 50 50 ਗ੍ਰਾਮ ਇੱਕ ਰੀ ਸਮਾਨ ਲੈ ਕੇ ਤੋਂ ਪਲਵਾ ਕੇ ਆਪਣੇ ਤੀ ਪੀਸੋ ਲੈਣਾ ਸਾਬਤ ਆ ਸਮਾਨ ਜੀ ਪੀਸਿਆ ਸਮਾਨ ਹੀ ਲੈਣਾ ਸਾਬਤ ਲੈ ਕੇ ਉਹਨੂੰ ਪੀਸ ਲਓ ਗਾਰੰਟੀ ਵਾਹਿਗੁਰੂ ਦੀ ਆ ਕਿ ਇਸ ਦਵਾਈ ਖਾਣ ਦੇ ਨਾਲ ਤੁਹਾਨੂੰ ਸਾਰੇ ਸਰੀਰ ਦੇ ਦੁੱਖ ਦਵੰਦਰ ਦੂਰ ਹੋ ਜਾਣਗੇ ਸੈਕਸ ਸੰਬੰਧੀ ਜਿੰਨੇ ਵੀ ਆ ਕਿ ਜਿਆਦਾ ਜਿਹੜਾ 20 2 50 50 ਹਜ਼ਾਰ ਲੱਖ ਲੱਖ ਰੁਪਈਆ ਲੋਕਾਂ ਦੇ ਕੋਲੋਂ ਬਰਬਾਦ ਨਾ ਕੀਤਾ ਜਾਵੇ ਬੜੇ ਸਾਡੇ ਕੋਲ ਭੈਣ ਭਰਾ ਮਰੀਜ਼ ਹੁੰਦੇ ਕਿ ਅਸੀਂ ਉਹ ਫਲਾਣੇ ਵੈਦ ਨੂੰ ਲੱਖ ਦੇ ਦਿੱਤਾ 50 ਹਜ਼ਾਰ ਦੇ ਦਿੱਤਾ ਮਰਜੂ ਇਸੇ ਦਵਾਈ ਦੇ ਨਾਲ ਹੀ 2 400 ਦਵਾਈ ਰੁਪਈਏ ਦੀ ਦਵਾਈ ਦੇ ਨਾਲ ਹੀ ਠੀਕ ਹੋ ਜਾਂਦੇ ਸਿਰਫ ਉਹਨਾਂ ਨੂੰ ਡਰਾਇਆ ਹੀ ਜ਼ਿਆਦਾ ਜਾਂਦਾ ਹੁੰਦਾ ਇੰਨੀ ਬਿਮਾਰੀ ਨਹੀਂ ਹੁੰਦੀ ਜਿੰਨਾ ਡਰਾਇਆ ਜਾਂਦਾ ਉਹਨਾਂ ਨੂੰ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ 86998 57000 ਫੇਰ ਬੋਲੋ 86998 57000 ਤਾਂ ਸਾਨੂੰ ਸਮਾਂ ਦੇਣ ਲਈ ਵੀ ਤੇ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਆਪ ਜੀ ਦਾ ਮਹਾਰਾਜ ਜੀ ਆਪ ਜੀ ਦਾ ਆਉਣਾ ਤਾਂ ਬਹੁਤ ਬਹੁਤ ਜੀ ਆਇਆਂ ਨੂੰ ਨਸ਼ਿਆਂ ਤੋਂ ਬਚੋ ਤੇ ਤੰਦਰੁਸਤ ਰਹੋ ਤੇ ਸਾਰੇ ਸੁਖੀ ਬਸੋ ਇਹੋ ਮੇਰਾ ਜੀ ਆਪ ਸਭ ਜੀ ਨੂੰ ਹੱਥ ਜੋੜ ਕੇ ਬੇਨਤੀ ਤਾਂ ਇਹ ਸਨ ਗੁਰਪ੍ਰੀਤ ਸਿੰਘ ਦੀ ਵੈਦ ਜਿਨ੍ਹਾਂ ਨੇ ਦੱਸਿਆ ਹੈ ਕਿ ਕਿਵੇਂ ਵੈਦ ਠੱਗੀ ਮਾਰਦੇ ਨੇ ਤੇ ਦੁੱਖ ਵੀ ਯਾਰ ਕੀਤਾ ਹੈ ਕਿ ਜੜੀਆਂ ਪਰਦੇ ਵਾਲੀਆਂ ਗੱਲਾਂ ਸੀ ਉਹ ਸ਼ਰਿਆਮ ਜਿਹੜੀਆਂ ਹੁਣ ਖੁੱਲ ਕੇ ਸੋਸ਼ਲ ਮੀਡੀਆ ਤੇ ਆ ਗਈਆਂ ਨੇ ਤਾਂ ਉਹਨਾਂ ਨੇ ਉਹਦਾ ਹੱਲ ਵੀ ਦੱਸਿਆ ਹੈ ਕਿ ਜੇਕਰ ਤੁਸੀਂ ਇਹ ਦਵਾਈ ਖਾ ਲੈਂਦੇ ਜੇ ਤਾਂ ਲੱਖਾਂ ਰੁਪਈਆਂ ਦੀ ਠੱਗੀ ਤੋਂ ਤੁਸੀਂ ਬਚ ਸਕਦੇ ਜੀ 50 ਸਾਲ ਪੁਰਾਣੀਆਂ ਇਹਨਾਂ ਕੋਲੋ ਮਸ਼ੀਨਾ ਹੱਤ ਲਿਖਤ ਗ੍ਰੰਥ ਵੀ ਅੱਜ ਮੌਜੂਦ ਨੇ ਤਾਂ ਸ੍ਰੀ ਕਾਲਕ ਤਖਤ ਸਾਹਿਬ ਦੀ ਵੀ ਸੇਵਾ ਕੀਤੀ ਆ ਹਜੂਰ ਸਾਹਿਬ ਸੱਚਖੰਡ ਹਜੂਰ ਸਾਹਿਬ ਦੀਆਂ ਤਾਂ ਉਹਨਾਂ ਨੇ ਦੱਸਿਆ ਹੈ ਕਿ ਜੇਕਰ ਇਹ ਦਵਾਈ ਤੁਸੀਂ ਵਰਤ ਲੈਂਦੇ ਜੀ ਤੇ ਮਰਦਾਨਾ ਕਮਜ਼ੋਰੀ ਜਿਹੜੀ ਉਹ ਨਹੀਂ ਆਊਗੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਗੁੱਠੇ ਦੇ ਨਾਲ ਕਿਉਂਕਿ ਗੁੱਠੇ ਦੇ ਨਾਲ ਸ਼ੇਅਰ ਤੁਸੀਂ ਕਰ ਸਕਦੇ ਹੋ ਤਾਂ ਜੋ ਜਿਹੜੇ ਗਰੀਬ ਲੋਕ ਇਹਨਾਂ ਠੱਗਾਂ ਵੈਦਾਂ ਦੇ ਕੋਲ ਜਾਂਦੇ ਨੇ ਤੇ ਲੱਖਾਂ ਦੀਆਂ ਠੱਗੀਆਂ ਮਰਵਾਉਂਦੇ ਨੇ ਉਹ ਬਚ ਸਕਦੇ ਨੇ ਤੁਹਾਡੇ ਸ਼ੇਅਰ ਕਰਨ ਦੇ ਨਾਲ ਦੇਖਦੇ ਰਹੋ ਪੰਜਾਬ న్యూਜ਼ ਮੈਂ ਹਾਂ ਜਸਪੀਰ ਸਿੰਘ ਸੇਨਾ ਤਰਨਤਾਰਨ